ਦੇ ਨਾਲ ਮੋਢਾ ਮੋਢੇ ਨਾਲ ਮੋਢਾ ਲਾ ਕੇ ਖੜਦੀ ਹੈਗੀ। ਅਸੀਂ ਸਲਾਮ ਕਰਦੇ ਹਾਂ ਇਹਨਾਂ ਦੀ ਸੋਚ ਨੂੰ। ਹੁਣ ਇੱਕ ਦੋ ਨਾਅਰੇ ਲਾ ਕੇ ਆਪਾਂ ਪ੍ਰਧਾਨ ਜੀਆਂ ਨੂੰ ਸੰਬੋਧਿਤ ਹੋਵਾਂਗੇ। ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ, ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੀੜਤ ਪਰਿਵਾਰ ਨੂੰ ਇਨਸਾਫ ਲੈ ਕੇ ਰਹਾਂਗੇ, ਪੀੜਤ ਪਰਿਵਾਰ ਨੂੰ ਇਨਸਾਫ ਲੈ ਕੇ ਰਹਾਂਗੇ, ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਧੰਨਵਾਦ ਜੀ।
ਨਰੈਣ ਭੋਲੂ ਦਾ ਹੈ ਕਿ ਨਹੀਂ ਹੈ, ਇਹ ਤਾਂ ਨਰੈਣ ਜਾਣਦਾ ਹੋਣਾ। ਅਸੀਂ ਕਿਸਾਨਾਂ ਦੇ ਜਾਏ ਆ, ਖੇਤੀ ਨਾਲ ਬੱਝੇ ਹੋਏ ਆ। ਖੇਤੀ ਨਾਲ ਬੱਝਿਆ ਵਰਗ ਦਾ ਕੋਈ ਵੀ ਹਿੱਸਾ ਜਿਹੜਾ ਖੇਤੀ ਨਾਲ ਬੱਝਿਆ ਹੋਇਆ ਹੈ, ਅਸੀਂ ਉਹਨਾਂ ਦੇ ਨਾਲ ਹਮੇਸ਼ਾ ਹੀ ਖੜਦੇ ਹਾਂ। ਇਸ ਤੋਂ ਗਾਂਹ ਜੇ ਚੱਲਣਾ ਹੋਵੇ, ਅਸੀਂ ਉਹਨਾਂ ਲੋਕਾਂ ਨਾਲ ਸਾਰਿਆਂ ਨਾਲ ਖੜਦੇ ਹਾਂ ਜਿਹੜੇ ਆਪਦੇ ਹੱਕਾਂ ਤੇ ਸਹੀ ਲਾਈਨ ਤੇ ਲੜਦੇ।
ਫੇਰ ਪਿਲਾ ਦਿਓ ਦੋ ਮਿੰਟ, ਫੇਰ ਫੇਰ ਦੇ ਦਿਓ ਦੋ ਮਿੰਟ।
ਸਾਨੂੰ ਇਸ ਗੱਲ ਦੀ ਤਕਲੀਫ ਹੋਈ, ਦੁੱਖ ਹੋਇਆ ਕਿ ਚਾਰ ਮਜ਼ਦੂਰ ਸਰਕਾਰੀ ਡਿਊਟੀ ਤੇ ਕੰਮ ਕਰਦੇ ਪਏ, ਜਦੋਂ ਕਿ ਉਹਨਾਂ ਦੀ ਸਰਕਾਰੀ ਡਿਊਟੀ ਦਾ ਸਮਾਂ ਸੀ, ਲੰਚ ਦੇ ਵੇਲੇ ਉਹਨਾਂ ਨੂੰ ਇੱਕ ਟਰੱਕ ਵਾਲਾ ਲੜ ਕੇ ਉਹਨਾਂ ਦੀ ਜੀਵਨ ਲੀਲਾ ਖਤਮ ਕਰ। ਸੋਲਾਂ ਤਰੀਕ ਤੋਂ ਘਟਨਾ ਅੱਜ ਵੀਹ ਪਹੁੰਚ ਗਈ ਤੇ ਇਹਨਾਂ ਵਿੱਚ ਸਰਕਾਰ ਦੇ ਕੋਲ ਕੋਈ ਪੈਸਾ ਨਹੀਂ, ਕੋਈ ਹਮਦਰਦੀ ਨਹੀਂ, ਕੋਈ ਦਿਲਚਸਪੀ ਨਹੀਂ। ਤਰੀਕਾ ਇਹ ਅਪਣਾਇਆ ਜਾ ਰਿਹਾ ਹੈ ਕਿ ਇਹਨਾਂ ਨੂੰ ਪਾੜ ਕੇ, ਇਹਨਾਂ ਦੀ ਕਮਜ਼ੋਰੀ ਦਾ ਫਾਇਦਾ ਲੈ ਕੇ ਇਹਨਾਂ ਨੂੰ ਨੱਸੇ ਇਹ ਜਿੱਤ ਨਾ ਜਾਣ। ਇਹ ਐ ਨਾ ਕਹਿਣ ਵੀ ਜਦੋਂ ਮਜ਼ਦੂਰਾਂ ਤੇ ਕੋਈ ਜ਼ਬਰ ਹੁੰਦਾ ਤਾਂ ਉਹਨਾਂ ਨੇ ਸਰਕਾਰ ਦੇ ਨਾਲ ਲੜਾਈ ਲੜ ਕੇ ਆਪਣੇ ਸੰਘਰਸ਼ ਨੂੰ ਜਿੱਤ ਲਿਆ। ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਾ ਹੋਵੇ, ਇਸ ਕਰਕੇ ਇਹਨਾਂ ਨੂੰ ਖੰਡਾ ਪੰਡਾ ਦਿਓ ਆਪਦੇ ਤਰੀਕੇ ਨਾਲ। ਇਹਨਾਂ ਨੂੰ ਆਪਾਂ ਥੋੜੀ ਬਹੁਤੀ ਮੁਆਵਜ਼ੇ ਦੀ ਰਾਸ਼ੀ ਦੇ ਕੇ ਇਹਨਾਂ ਨੂੰ ਘਰਾਂ ਨੂੰ ਭੇਜ, ਜਾਣੀ ਖੰਡਿਆਉਣ ਦੇ ਪੈਂਤੜੇ ਤੇ ਸਰਕਾਰ। ਜਾਣੀ ਐ ਚੱਲ ਰਿਹਾ ਹੈ ਜਿਵੇਂ ਬੰਦੇ ਮਰੇ ਹੀ ਨਹੀਂ, ਕੋਈ ਕੁੱਤਾ ਬਿੱਲਾ ਮਰਿਆ। ਇਹ ਸਰਕਾਰ ਦੇ ਰਵੱਈਏ ਤੋਂ ਸਾਨੂੰ ਬਹੁਤ ਤਕਲੀਫ। ਇਹ ਤਾਂ ਰਾਸ਼ੀ ਬਹੁਤ ਥੋੜੀ ਮੰਗ ਰਹੇ ਆ, ਦਸ ਲੱਖ। ਤੁਸੀਂ ਮੈਨੂੰ ਇਹ ਦੱਸੋ, ਸਭ ਤੋਂ ਸਖਤ ਤੇ ਰਿਸਕ ਵਾਲਾ ਕੰਮ ਖੇਤ ਮਜ਼ਦੂਰ ਕਰਦਾ।
ਅਸੀਂ ਕਿਸਾਨ ਆ, ਅਸੀਂ ਇਹਨਾਂ ਤੋਂ ਥੋੜੇ ਜਿਹੇ ਤਾਂ ਅਸੀਂ ਕਹਿੰਦੇ ਆ ਵੀ ਜਾ ਕਾਕਾ ਯਾਰ ਰਾਤ ਨੂੰ ਮੋਟਰ ਚਲਾਏ, ਸਾਡੇ ਨਾਲ ਇਹ ਮਿਸਾਲ ਹੈ। ਜਦੋਂ ਹਾਦਸਾ ਹੁੰਦਾ ਸਭ ਤੋਂ ਪਹਿਲਾਂ ਇਹਨਾਂ ਤੇ ਹੁੰਦਾ, ਇਹ ਸਾਡੇ ਅੰਗ ਨੇ, ਤਕਲੀਫ ਸਾਨੂੰ ਹੁੰਦੀ ਹੈ।
ਬਹਿ ਜਾਓ, ਬਹਿ ਜਾਓ।
ਭਲਾ ਵੀ ਇਹ ਜਦੋਂ ਹਾਦਸੇ ਹੁੰਦੇ ਨੇ ਇਹ ਵਰਗਾਂ ਦੇ ਵਿੱਚ, ਇਹਨਾਂ ਦੇ ਤਾਂ ਜੀਵਨ ਦਾ ਮਖੌਲ ਹੈ। ਜਿਹਦੀ ਤੁਲਨਾ ਕਰਨੀ ਹੋਵੇ ਕਿਸੇ ਬਾਰਡਰ ਤੇ ਸਿਪਾਹੀ ਜਿਹੜਾ ਕੰਮ ਕਰਦਾ ਹੈ, ਇਹ ਤੋਂ ਸੌਖਾ ਕੰਮ ਆ। ਮੈਂ ਰਹਿ ਕੇ ਆਇਆ ਉਹਨਾਂ ਉਹਦੀ ਮੌਤ ਹੋ ਜਾਂਦੀ ਹੈ ਕਿਸੇ ਕਾਰਨਾਂ ਕਰਕੇ, ਇਹੀ ਮੁੱਖ ਮੰਤਰੀ ਸਾਹਿਬ ਕਰੋੜ ਰੁਪਈਆ ਦੇਣ ਜਾਂਦਾ। ਇਹ ਬੰਦੇ ਦੜ ਕੇ ਮਾਰਤੇ, ਬਹੁਤ ਅਜੀਬ ਘਟਨਾ, ਕੋਈ ਸਧਾਰਨ ਮੌਤ ਨਹੀਂ। ਸਾਡਾ ਕਿਸਾਨ ਧਰਨੇ 'ਚ ਬੈਠਾ ਹੋਇਆ, ਚਾਹੇ ਕਿਸਾਨ ਹੋਵੇ ਚਾਹੇ ਮਜ਼ਦੂਰ ਹੋਵੇ, ਸਾਡੇ ਧਰਨੇ ਉੱਥੇ ਜਾਤ ਦਾ ਸਵਾਲ ਨਹੀਂ, ਉੱਥੇ ਧਰਮ ਦਾ ਸਵਾਲ ਨਹੀਂ, ਉੱਥੇ ਕਿੱਤੇ ਦਾ ਸਵਾਲ ਨਹੀਂ। ਉਹਦਾ ਮੌਜ ਨਾਲ ਸਰਕਾਰ ਇੱਕ ਮਿੰਟ ਨਹੀਂ ਲੱਗਣ ਦਿੰਦੀ, ਪੰਜ ਲੱਖ ਰੁਪਇਆ ਧਰ ਦਿੰਦੀ। ਤੇ ਮਜ਼ਦੂਰਾਂ ਨੂੰ ਚਾਰ ਚਾਰ ਲੱਖ ਦੇ ਕੇ ਰੁਪਈਆ ਚੌੜੇ ਹੋ ਰਹੇ ਨੇ ਵੀ ਚਾਰ ਚਾਰ ਲੱਖ ਰੁਪਇਆ ਦੇ ਕੇ ਸੰਸਕਾਰ ਕਰਵਾਤਾ ਜੀ ਅਸੀਂ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ, ਸ਼ਰਮ। ਜਿਹਦੇ ਘਰੇ ਰੋਟੀ ਨਹੀਂ, ਜਿਨ੍ਹਾਂ ਨੇ ਹਰੇਕ ਰੋਜ਼ ਕਰਕੇ ਖਾਣੀ ਹੈ, ਜਿਨ੍ਹਾਂ ਨੇ ਅੱਜ ਦਿਹਾੜੀ ਕਰਨੀ ਉਸੇ ਦੀ ਆਟਾ ਲਿਆਉਣਾ, ਜਿਨ੍ਹਾਂ ਨੇ ਉਹੀ ਦਿਹਾੜੀ ਕਰਕੇ ਉਹ ਗੈਸ ਸਿਲੰਡਰ ਲੈਣਾ, ਜਿਨ੍ਹਾਂ ਨੇ ਪੱਠੇ ਵੀ ਸਵੇਰ ਨੂੰ ਪਤਾ ਨਹੀਂ ਕਿਹਦੇ ਲਿਆਉਣੇ ਨੇ, ਉਹਨਾਂ ਵਾਸਤੇ ਤੁਹਾਡੀ ਮੁੱਠੀ ਤੰਗ ਕਿਉਂ ਹੁੰਦੀ ਹੈ ਬਈ? ਇਹਨੂੰ ਕਹਿੰਦੇ ਤੁਸੀਂ ਵੀ ਤਰੱਕੀ ਹੈ ਸਾਡੇ ਦੇਸ਼। ਆਹ ਰਵੱਈਆ ਤੁਹਾਡਾ। ਵੋਟਾਂ ਵੇਲੇ ਇਹਨਾਂ ਦੇ ਮੰਜਿਆਂ ਤੇ ਬਹਿੰਦੇ ਹੋ, ਚੁੰਨੀਆਂ ਬਦਲਵਾਉਂਦੇ ਹੋ, ਗੰਢੇ ਨਾਲ ਰੋਟੀਆਂ ਖਾਂਦੇ ਹੋ ਟੁੱਟੀ ਮੰਜੀ ਤੇ ਬਹਿ ਕੇ। ਮਜ਼ਦੂਰਾਂ ਦੇ ਜਵਾਕਾਂ ਨੂੰ ਕਹਿੰਦੇ ਦੋਨੋਂ ਨਲੀ ਨਹੀਂ ਤੁਹਾਡੇ ਕੱਪੜਿਆਂ ਦੀ ਲੱਗਦੀ। ਅੱਜ ਮੌਜ ਨਾਲ ਹੀ ਪਤਾ ਲੱਗਿਆ ਕਿ ਅਰੋੜਾ ਸਾਹਿਬ ਉਹਨਾਂ ਮਜ਼ਦੂਰਾਂ ਦੇ ਘਰਾਂ 'ਚ ਗਿਆ ਜਿਨ੍ਹਾਂ ਨੇ ਸੰਸਕਾਰ ਨਹੀਂ ਕੀਤਾ। ਭਾਈ ਤੁਹਾਡੇ ਨਾਲ ਨਜਿੱਠ ਲੂੰਗਾ ਮੈਂ, ਜਿੰਨੇ ਮਰਜ਼ੀ ਜਿੰਨੇ ਮਰਜ਼ੀ ਲੈ ਲਓ, ਪਰ ਇਹਨਾਂ ਦੇ ਮਗਰ ਨਾ।
ਐ ਚੱਲਦੇ ਹੁੰਦੇ ਨੇ ਬਈ ਮੋਰਚੇ। ਠੀਕ ਹੈ, ਸਾਨੂੰ ਪਤਾ ਹੈ ਪੱਕੇ ਮੋਰਚਿਆਂ ਦੇ ਵਿੱਚ ਮਜ਼ਦੂਰਾਂ ਦਾ ਆਉਣਾ ਬਹੁਤ ਔਖਾ। ਮਜ਼ਦੂਰਾਂ ਵਾਸਤੇ ਪੱਕੇ ਮੋਰਚੇ ਚਲਾਉਣਾ, ਲੰਮਾ ਟਾਈਮ ਚਲਾਉਣਾ, ਡੈੱਡ ਬਾਡੀ ਨੂੰ ਘਰੇ ਰੱਖਣਾ, ਲੰਮਾ ਚਿਰ ਰੱਖਣਾ, ਇਹ ਬਹੁਤ ਔਖਾ। ਇਹਨਾਂ ਦੇ ਘਰਾਣੇ ਤਾਂ ਹਰੇਕ ਚੱਲ ਜਾਂਦਾ। ਪਿੰਡ ਦਾ ਚੌਧਰੀ ਕਹਿੰਦਾ ਮੇਰੇ ਵਿਆਜ ਤੇ ਪੈਸੇ ਦਿੱਤੇ ਹੋਏ ਨੇ ਯਾਰ, ਮੈਂ ਤੇਰੀ ਮਦਦ ਤਾਂ ਕਰੂੰ, ਮੁੰਡੇ ਨੂੰ ਸੰਸਕਾਰ ਕਰ ਦੇ, ਮੈਂ ਤੇਰੇ ਸਾਰੇ ਕੰਮ ਕਰਵਾ ਦੂੰ। ਸਰਪੰਚ ਕੱਲ ਤੁਹਾਡੇ ਖਿਲਾਫ ਧਰਨੇ ਦਵਾਤਾ, ਮਿਲ ਜਾਂਦੇ ਨੇ ਇਹੋ ਜਿਹੇ ਬੰਦੇ ਇਹਨਾਂ ਨੂੰ। ਤੁਸੀਂ ਹੈਰਾਨ ਹੋ ਗਏ, ਇੱਕ ਅਧਿਕਾਰੀ ਮੇਰੇ ਕੋਲੇ ਗਿਆ, ਕੀ ਕਹਿਣ ਗਿਆ? ਕਹਿੰਦਾ ਜੀ ਜਿਹੜਾ ਉਹ ਧਰਨਾ ਚੱਲਦਾ ਹੈ ਉੱਥੇ ਤਾਂ ਕਾਲੇ ਧਰਨੇ ਮੁੰਡੇ ਦਾ ਨਾਂ ਕੀ ਹੈ?
ਪ੍ਰਗੜੀ।
ਕਹਿੰਦਾ ਇੱਕ ਪ੍ਰਗਟ ਪ੍ਰਗਟ ਹੈ ਜੀ, ਬਸ ਉਹਦੇ ਨਾਲ ਬੰਦਾ ਨਹੀਂ ਹੁੰਦਾ ਨਹੀਂ, ਉਹੀ ਗੱਲ ਹੈ ਤੇ ਉਹੀ ਨਹੀਂ ਸਾਤੋਂ ਸੂਤ ਆਉਂਦਾ। ਜੇ ਤੁਸੀਂ ਆਪਦੀ ਗਿਣਤੀ ਘਟਾ ਦੋ ਜੀ, ਅਸੀਂ ਇਹਨਾਂ ਨੂੰ ਸੂਤ ਕਰ ਲਈਏ। ਮੈਂ ਬੱਲੇ ਬਈ ਸ਼ੇਰਾ, ਜੇ ਸਾਰੇ ਮਜ਼ਦੂਰ ਕਹਿ ਦੇਣ ਵੀ ਅਸੀਂ ਨਹੀਂ ਧਰਨਾ ਲਾਉਣਾ, ਦਸ ਬੰਦੇ ਵੀ ਸਾਡੇ ਨਾਲ ਆ ਜਾਣ, ਸਾਡੀ ਤਾਂ ਗਿਣਤੀ ਰੋਜ਼ ਵਧਿਆ ਕਰੂ ਬਾਈ। ਤੂੰ ਘਟਾਉਣ ਦੀ ਗੱਲ ਕਰਦਾ, ਕਿਹਨੇ ਸਿਖਾਇਆ ਬਾਈ ਤੈਨੂੰ ਇਹ ਭਾਸ਼ਾ, ਕਿਹਨੇ ਸਿਖਾਈ ਹੈ? ਮੇਰਾ ਚਾਹਣ ਦਾ ਮਤਲਬ ਸਿਰਫ ਇਹ ਹੈ ਕਿ ਉਹ ਇਹ ਸਮਝਦੇ ਨੇ ਸਾਡੀ ਗਿਣਤੀ ਹਰ ਰੋਜ਼ ਵਧਿਆ ਕਰੂ। ਅਸੀਂ ਤਾਂ ਪਹਿਲੇ ਦਿਨ ਹੀ ਵਧਾ ਦਿੰਦੇ ਬਾਈ, ਅਸੀਂ ਵਧਾਈ ਇਸ ਕਰਕੇ ਨਹੀਂ ਕਿ ਸਾਡੀ ਗਿਣਤੀ ਮਜ਼ਦੂਰਾਂ ਦੇ ਉੱਤੋਂ ਦੀ ਨਾ ਪੈ ਜਾਏ, ਐ ਨਾ ਲੱਗੇ ਕਿ ਮਜ਼ਦੂਰ ਤਾਂ ਲੜਦੇ ਨਹੀਂ ਸੀ, ਇਹਦਾ ਕਿਸਾਨਾਂ ਨੇ ਆਪਦਾ ਮਸਲਾ ਬਣਾ ਲਿਆ, ਬਕਾਰ ਦਾ ਮਸਲਾ। ਮਜ਼ਦੂਰ ਤਾਂ ਸਾਡੇ ਨਾਲ ਸਹਿਮਤ ਸੀ ਜੀ, ਮਜ਼ਦੂਰ ਤਾਂ ਸਾਡੇ ਨਾਲ ਰਾਜ਼ੀ ਸੀ ਜੀ, ਇਹ ਤਾਂ ਗੱਲ ਹੀ ਕੁਛ ਨਹੀਂ। ਹੁਣ ਉਹ ਅਧਿਕਾਰੀ ਇਹ ਗੱਲ ਕਹਿ ਕੇ ਆਇਆ ਵੀ ਚਾਰ ਲੱਖ ਰੁਪਈਆ ਤਾਂ ਜੀ ਅਸੀਂ ਹੁਣ ਦੇ ਦੇਣਾ ਇਹਨਾਂ ਨੂੰ, ਦੋ ਲੱਖ ਰੁਪਈਆ ਅਸੀਂ ਇਹਨਾਂ ਨੂੰ ਭੋਗ ਤੇ ਦੇਣਾ, ਬਾਕੀ ਰਹਿ ਗਏ ਚਾਰ ਚਾਰ ਲੱਖ ਜੀ ਅਸੀਂ ਜਿਹੜਾ ਟਰੱਕ ਵਾਲੇ ਦਾ ਬੀਮੇ ਦੀ ਸਕੀਮ ਹੈ, ਬੀਮੇ ਤੋਂ ਦਵਾ ਉਹਦਾ ਅੱਠ ਮਿਲ ਜੂਗਾ ਜੀ ਮਜ਼ਦੂਰਾਂ ਨੂੰ। ਅਸੀਂ ਉਹਨੂੰ ਕਿਹਾ ਵੀ ਅੱਠ ਤੁਸੀਂ ਰੱਖ ਲਿਓ, ਸਾਨੂੰ ਤਾਂ ਪੂਰਾ ਦਸ ਦੇ ਦਿਓ, ਮੁੰਡੇ ਨੂੰ ਨੌਕਰੀ ਇਹਨਾਂ ਦੇ ਪਰਿਵਾਰ ਦੇ ਜੀ ਨੂੰ, ਇਹਨਾਂ ਦਾ ਕਰਜ਼ਾ ਖਤਮ। ਆਹੀ ਮੰਗਾਂ ਨੇ, ਕਿਤੇ ਮੇਰੇ ਤੋਂ ਪਤਾ ਨਹੀਂ ਰਹਿ ਨਾ ਗਈ ਹੋਵੇ ਕਿਤੇ। ਮੇਰੇ ਸਮਝ ਮੁਤਾਬਕ ਇਹਨਾਂ ਦੇ ਇਹੀ ਮੰਗਾਂ ਹੋਣ ਵੀ ਇੱਕ ਜੀ ਨੂੰ ਨੌਕਰੀ, ਦਸ ਲੱਖ ਰੁਪਈਆ, ਮਜ਼ਦੂਰ ਦਾ ਕਰਜ਼ਾ ਖਤਮ। ਅਕਸਰ ਅਸੀਂ ਇਹ ਰੱਖਦੇ ਹੁੰਦੇ ਹਾਂ, ਜੇ ਕੋਈ ਵਾਧਾ ਘਾਟਾ ਹੋਇਆ ਤੁਹਾਨੂੰ ਪਤਾ ਹੋਣਾ। ਮੈਂ ਇਹ ਗੱਲ ਭਲਾ ਕਿੱਡੀ, ਚਾਲੀ ਲੱਖ ਰੁਪਈਏ ਬਣਦਾ ਜਿਹਨਾਂ ਦਾ ਡਿਸਟ੍ਰਿਕਟ ਅਧਿਕਾਰੀ ਦੇ ਸਕਦਾ ਹੈ ਸਿਰਫ ਚਾਲੀ ਲੱਖ। ਇਹ ਤੁਹਾਡੇ ਵਾਸਤੇ ਕਿਉਂ ਮੁੱਠੀ ਕਿਉਂ ਝੀੜਦੇ? ਤੁਹਾਡੀ ਗਿਣਤੀ ਬੰਦਿਆਂ 'ਚ ਨਹੀਂ ਹੈ, ਤੁਹਾਨੂੰ ਵੋਟਾਂ ਮੰਨਦੇ ਨੇ। ਤੁਹਾਨੂੰ ਤਾਂ ਇਹ ਸੌ ਰੁਪਈਆ ਦੇ ਕੇ ਕਹਿੰਦੇ ਵੀ ਸੌ ਰੁਪਈਏ ਦੇ ਮਗਰ ਮਗਰ ਤੁਰੇ ਆਉਣਗੇ।
ਸੋਨੂੰ ਜੇ ਬੰਦਿਆਂ 'ਚ ਗਿਣਨ, ਤੁਹਾਡੀਆਂ ਜਥੇਬੰਦੀਆਂ ਨੂੰ ਕਿੰਨੀ ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਨਹੀਂ ਕੀਤੀਆਂ। ਦੇਣਾ ਤਾਂ ਇਹਨਾਂ ਨੇ ਕੁਛ ਹੈ ਨਹੀਂ, ਸਾਡੇ ਨਾਲ ਮੀਟਿੰਗਾਂ ਕਰਦੇ ਨੇ, ਗੱਲਾਂ ਦਾ ਕੜਾਹ ਪਾਉਂਦੇ ਨੇ, ਦਿੰਦੇ ਤਾਂ ਕੁਛ ਨਹੀਂ, ਸਾਨੂੰ ਵੀ ਨਹੀਂ ਦਿੱਤਾ ਕੁਛ। ਤੁਹਾਡੇ ਨਾਲ ਮੀਟਿੰਗ ਵੀ ਨਹੀਂ ਕਰਦੇ। ਮੀਟਿੰਗ ਕਰਨ ਗਿਆ ਨੂੰ ਪਤਾ ਲੱਗਦਾ ਵੀ ਮੁੱਖ ਮੰਤਰੀ ਕੈਂਸਲ ਕਰਕੇ ਵਗ ਗਿਆ ਮੀਟਿੰਗ। ਇਸ ਕਰਕੇ ਦੇਖੋ ਭਰਾਵੋ, ਗਰੀਬ ਤੁਸੀਂ ਵੀ ਹੋ, ਗਰੀਬ ਅਸੀਂ, ਫਰਕ ਸਿਰਫ ਇੰਨਾ, ਸਾਡੇ ਕੋਲ ਘਰ ਦਾ ਅਨਾਜ ਹੋ ਜਾਂਦਾ, ਘਰ ਦੇ ਪੱਠੇ ਹੋ ਜਾਂਦੇ ਨੇ, ਘਰ ਦੀਆਂ ਲੱਕੜਾਂ। ਕਰਜ਼ਾ ਤੁਹਾਡੇ ਨਾਲੋਂ ਜ਼ਿਆਦਾ, ਤੁਹਾਡੇ ਸਿਰ ਛੇ ਹਜ਼ਾਰ ਕਰੋੜ ਰੁਪਇਆ ਕਰਜ਼ਾ ਹੈ, ਪੰਜਾਬ ਦੇ ਸਾਰੇ ਮਜ਼ਦੂਰਾਂ ਦਾ ਸਰਵੇ ਰਿਪੋਰਟ ਕਹਿੰਦੀ ਹੈ, ਤੇ ਸਾਡੇ ਸਿਰ ਇੱਕ ਲੱਖ ਕਰੋੜ ਰੁਪਇਆ ਦਾ। ਵੋਟਾਂ ਤੁਹਾਡੀਆਂ ਜ਼ਿਆਦੇ ਨੇ, ਮਜ਼ਦੂਰਾਂ ਦੀਆਂ ਵੋਟਾਂ ਜ਼ਿਆਦੇ ਨੇ, ਕਿਸਾਨਾਂ ਦੀਆਂ ਘੱਟ ਨੇ। ਭਲਾ ਛੇ ਹਜ਼ਾਰ ਕਰੋੜ ਦੀ ਕੀ ਹੈਸੀਅਤ ਹੈ? ਛੇ ਹਜ਼ਾਰ ਕਰੋੜ ਰੁਪਏ ਤੇ ਲੀਕ ਮਾਰਨੀ ਹੋਵੇ, ਜਿਹੜੇ ਲੋਕ ਕਹਿੰਦੇ ਨੇ ਵੀ ਅਸੀਂ ਮਜ਼ਦੂਰਾਂ ਦੇ, ਜੇ ਛੇ ਹਜ਼ਾਰ ਕਰੋੜ ਰੁਪਏ ਤੇ ਲੀਕ ਮਾਰਨੀ ਹੋਵੇ, ਬਹੁਤ ਛੋਟੀ ਗੱਲ ਹੈ। ਇਸ ਕਰਕੇ ਇਹਨਾਂ ਕੋਲੇ ਕੋਈ ਪਾਲਿਸੀ ਨਹੀਂ, ਕੋਈ ਨੀਤੀ ਨਹੀਂ। ਅੱਜ ਸਰਕੂਲਰ ਪੜ੍ਹਿਆ ਹੋਣਾ ਤੁਸੀਂ, ਆ ਬਿਜਲੀ ਮੁਲਾਜ਼ਮਾਂ ਦੀ ਹੜਤਾਲ ਚੱਲਦੀ ਸੀ ਪਹਿਲਾਂ, ਪੂਰੀ ਜਾਣਕਾਰੀ ਤਾਂ ਨਹੀਂ ਮੈਂ ਪੜ੍ਹਿਆ ਨਹੀਂ, ਮੈਂ ਸੁਣਿਆ ਹੁਣ ਵੀ ਪੰਜਾਬ ਸਰਕਾਰ ਨੇ ਇੱਕ ਸਰਕੂਲਰ ਕੱਢ ਕੇ ਇਹਨਾਂ ਨਾਲ ਸਮਝੌਤਾ ਜਿਹੜਾ ਹੋਇਆ ਬਿਜਲੀ ਮੁਲਾਜ਼ਮਾਂ, ਇਹਨਾਂ ਨੂੰ ਹੱਥ 'ਚ ਫੜਾ।
ਥੋੜ੍ਹਾ ਜਿਹਾ ਨੇੜੇ ਨੇੜੇ ਹੋ ਜਾਓ।
ਉਹਨਾਂ ਦਾ ਐਜੀਟੇਸ਼ਨ ਕਿਹੜੀ ਗੱਲ ਤੋਂ ਸੀ ਬਈ? ਉਹਨਾਂ ਦਾ ਐਜੀਟੇਸ਼ਨ ਸੀ ਵੀ ਸਰਕਾਰੀ ਡਿਊਟੀ ਤੇ ਜਿਹੜਾ ਬੰਦਾ ਮਰ ਗਿਆ ਬਿਜਲੀ ਕੰਮ, ਸਰਕਾਰ ਉਹਨੂੰ ਸ਼ਹੀਦ ਮੰਨੇ, ਉਹਨੂੰ ਮੁਆਵਜ਼ਾ ਤੈਅ ਕਰੇ। ਮਨਵਾ ਕੇ ਉੱਥੇ ਕੀ ਮਨਵਾਇਆ? ਆਊਟਸੋਰਸਿੰਗ ਰਾਹੀਂ ਜਿਹੜਾ ਮਜ਼ਦੂਰ ਕੰਮ ਕਰਦਾ, ਬਿਜਲੀ ਮੁਲਾਜ਼ਮ, ਜਿਹੜਾ ਵੀ ਮੁੰਡਾ ਕਿਸੇ ਦਾ ਵੀ ਹੈ, ਕਿਸੇ ਸੰਸਥਾ ਦਾ, ਕਿਸੇ ਜਾਤ ਦਾ, ਕਿਸੇ ਗੋਤ ਦਾ, ਜੇ ਉਹਦੀ ਮੌਤ ਹੋ ਜਾਂਦੀ ਹੈ ਵੀਹ ਲੱਖ ਰੁਪਇਆ ਮੁਆਵਜ਼ਾ ਮਿਲੂ। ਜੇ ਸਰਕਾਰੀ ਮੁਲਾਜ਼ਮ ਹੈ ਉਹਦੀ ਮੌਤ ਹੋ ਜਾਂਦੀ ਹੈ ਉਹਨੂੰ ਤੀਹ ਲੱਖ ਰੁਪਇਆ ਮੁਆਵਜ਼ਾ। ਮਜ਼ਦੂਰ ਕਿੰਨਾ ਮੰਗਦੇ ਨੇ? ਦਸ ਲੱਖ ਰੁਪਇਆ। ਆਹ ਤਾਂ ਤੁਹਾਡੀ ਸਰਕਾਰੀ ਰਿਪੋਰਟ ਕਹਿੰਦੀ ਹੈ ਯਾਰ, ਤੁਸੀਂ ਸ਼ਰਮ ਤਾਂ ਕਰੋ ਯਾਰ।
ਪੈਸੇ ਦਾ ਸਵਾਲ ਇਹਨਾਂ ਵਾਸਤੇ ਨਹੀਂ ਹੈ। ਸਵਾਲ ਇਹ ਹੈ ਕਿ ਤੁਹਾਨੂੰ ਇਹ ਸਿਖਾਉਣਾ ਹੈ ਵੀ ਜਿਹੜੇ ਪਿੰਡ ਦੇ ਚੌਧਰੀ ਨੇ, ਤੁਸੀਂ ਉਹਨਾਂ ਦੇ ਰਹਿਮੋ ਕਰਮ ਤੇ ਜ਼ਿੰਦਗੀ ਜਿਓ। ਉਹਨਾਂ ਨੂੰ ਪੁੱਛੋ ਵੀ ਅਰੋੜਾ ਸਾਹਿਬ ਸਾਡਾ ਕੰਮ ਕਰ ਦੂ, ਚੀਮਾ ਸਾਹਿਬ ਸਾਡਾ ਕੰਮ ਕਰ ਦੂ, ਫਲਾਣਾ ਸਰਪੰਚ ਸਾਡਾ ਕੰਮ ਕਰ ਦੂ। ਤੁਸੀਂ ਰੋਟੀ ਜਰਾ ਜਿਹੜੀ ਖਾਂਦੇ ਹੋ, ਕੋਈ ਮਿਹਰ ਕਰਦਾ ਤੁਹਾਡੇ ਤੇ ਰੋਟੀ ਪਰ? ਤੁਹਾਨੂੰ ਮੁਫਤ ਰੋਟੀ ਕਦੇ ਮਿਲੀ ਹੈ? ਕੋਈ ਐ ਕਹਿ ਕੇ ਜਾਂਦਾ ਤੁਹਾਨੂੰ ਘਰਾਂ 'ਚ ਵੀ ਤੁਸੀਂ ਕੰਮ ਨਾ ਕਰੋ, ਤੁਹਾਨੂੰ ਆਟਾ ਫ੍ਰੀ ਆ ਜਾ ਕਰੂਗਾ? ਕਦੇ ਕਿਸੇ ਭੈਣ ਦੇ ਲੱਕੜਾਂ ਨਾ ਹੋਣ, ਕੋਈ ਬਾਲਣ ਸਿੱਟ ਕੇ ਗਿਆ? ਜੇ ਭਲਾ ਤੁਸੀਂ ਕਿਸੇ ਦੇ ਨਿਰਭਰ ਨਹੀਂ ਹੋ, ਜੇ ਭਲਾ ਤੁਸੀਂ ਆਪਣੀ ਕਿਰਤ ਨਾਲ ਆਪਦੇ ਬੱਚੇ ਪਾਲਦੇ ਹੋ। ਅੱਜ ਦੀ ਕਨੌੜ ਚੱਲ ਰਹੇ ਹੋ ਤੁਸੀਂ ਬਾਈ, ਇਹ ਕਿਹੜੀ ਗੱਲ ਦੀ ਹੈ? ਟਿੰਡੀਆਂ ਲੈਣੀਆਂ ਨੇ ਤੁਸੀਂ ਕਿਸੇ ਸਾਲੇ ਤੋਂ? ਆਪਦੀ ਕਿਰਤ ਕਰਕੇ ਖਾਂਦੇ ਹੋ। ਤੇ ਅਸੀਂ ਦਿਹਾੜੀ ਦਿੰਦੇ ਆ ਬਾਈ, ਅੱਠ ਘੰਟੇ ਚੰਮ ਲਾਉਂਦੇ ਆ, ਫਿਰ ਦਿੰਦੇ ਆ, ਉਹ ਵੀ ਐਂ ਕਹਿ ਦਿੰਦੇ ਆ ਤੜਕੇ ਆ ਜੂ ਬਾਈ। ਇਸ ਕਰਕੇ ਤੁਹਾਨੂੰ ਇਹ ਗੱਲ ਬਣਾਉਣੀ ਪਊ ਵੀ ਜਿਹੜੀ ਜ਼ਿੰਦਗੀ ਅਸੀਂ ਜਿਉਂਦੇ ਆ, ਇਹ ਕੋਈ ਜ਼ਿੰਦਗੀ ਨਹੀਂ। ਅਸੀਂ ਖੇਤੀ ਪਾਲਿਸੀ ਦੇ ਵਿੱਚ ਪਾਇਆ ਇਹ ਕਿ ਕਿਸਾਨ ਖੇਤੀ ਦੇ ਕੰਮ ਕਰਨ ਵਾਲੇ ਜਿਹੜੇ ਮਜ਼ਦੂਰ ਨੇ, ਉਹ ਬੇਜ਼ਮੀਨੇ ਕਿਸਾਨ ਨੇ। ਉਹਨਾਂ ਨੂੰ ਖੇਤਾਂ 'ਚ ਜੇ ਕੰਮ ਦਿਹਾੜੀ ਤੇ ਕਰਨਾ ਪੈਂਦਾ ਤਾਂ ਹੈ ਕਿਉਂਕਿ ਉਹਨਾਂ ਕੋਲੇ ਜ਼ਮੀਨ ਨਹੀਂ। ਬੇਜ਼ਮੀਨੇ ਕਿਸਾਨ ਸਾਡੇ ਕਿਸਾਨਾਂ 'ਚ ਵੀ ਨੇ, ਜਿਨ੍ਹਾਂ ਦੀਆਂ ਕਰਜ਼ੇ ਕਰਕੇ ਜ਼ਮੀਨਾਂ ਵਿਕ ਗਈਆਂ, ਉਹਨਾਂ ਦੀ ਗਿਣਤੀ ਦੋ ਲੱਖ ਹੈ। ਇਹਦੋਂ ਗਾਹਾਂ ਢਾਈ ਢਾਈ ਵਾਲੇ ਨੇ ਜਿਹੜੇ, ਉਹਨਾਂ ਦੀ ਲੱਖਾਂ 'ਚ ਗਿਣਤੀ ਹੈ। ਜਿਹੜੇ ਚਾਰ ਪੰਜ ਏਕੜ ਵਾਲੇ ਨੇ, ਅੱਸੀ ਪਰਸੈਂਟ ਤੋਂ ਉੱਤੇ ਜਾਂਦੀ ਹੈ ਇਹਨਾਂ ਦੀ ਗਿਣਤੀ। ਸਿਰ ਜੋੜੋ ਬਾਈ, ਇਹਨਾਂ ਦੇ ਆਪਦੇ ਅੰਕੜੇ ਕਹਿੰਦੇ ਨੇ ਕਿ ਤੁਸੀਂ ਇਕਿਆਸੀ ਕਰੋੜ ਲੋਕਾਂ ਨੂੰ ਫ੍ਰੀ ਇਲਾਜ ਦਿੰਦੇ ਹੋ, ਸਤਾਰਾਂ ਲੱਖ ਕਰੋੜ ਰੁਪਈਆ ਹਰ ਸਾਲ ਤੁਹਾਡਾ ਇਸ ਗੱਲ ਤੇ ਲੱਗ ਜਾਂਦਾ ਹੈ ਕਿ ਇਹਨਾਂ ਨੂੰ ਪੰਜ ਕਿਲੋ ਆਟਾ ਫ੍ਰੀ ਦਿੰਦੇ ਆ। ਉਹ ਮਜ਼ਦੂਰ ਨਹੀਂ, ਗਰੀਬ ਕਿਸਾਨ ਵੀ ਨੇ ਉਹ 'ਚ। ਕਿਉਂ ਦਿੰਦੇ ਹੋ ਬਈ? ਕਦੋਂ ਮੰਗਿਆ ਸੀ ਆਟਾ? ਸਾਡੇ ਹੱਥਾਂ ਨੂੰ ਕੰਮ ਦੇ ਦਿਓ। ਤੁਹਾਡੇ ਸਰਕਾਰੀ ਅੰਕੜੇ ਕਹਿੰਦੇ ਨੇ ਪੌਣੇ ਦਸ ਕਰੋੜ ਕਰੋੜ ਏਕੜ ਜ਼ਮੀਨ ਤੁਹਾਡੇ ਕੋਲੇ ਪਈ ਹੈ, ਜਿਹੜੀ ਚਾਲੀ ਪੰਤਾਲੀ ਹਜ਼ਾਰ ਕਰੋੜ ਰੁਪਈਆ ਲਾ ਕੇ ਉਪਜਾਊ ਬਣ ਸਕਦੀ ਹੈ। ਅੱਠ ਕਰੋੜ ਲੋਕਾਂ ਨੂੰ ਰੁਜ਼ਗਾਰ ਦਿੰਦੀ ਹੈ, ਅੱਠ ਕਰੋੜ ਲੋਕਾਂ ਨੂੰ। ਜਿਹੜਾ ਤੁਸੀਂ ਫ੍ਰੀ ਇਲਾਜ ਦਿੰਦੇ ਹੋ, ਦੇ ਦਿਓ ਮਜ਼ਦੂਰਾਂ ਨੂੰ ਜ਼ਮੀਨ। ਨਾਲੇ ਨਾ ਪਲਾਟਾਂ ਦੀ ਮੰਗ ਰਹੇ, ਨਾ ਜਨਤਕ ਪ੍ਰਣਾਲੀ ਦੀ ਮੰਗ ਰਹੇ, ਨਾ ਤੁਹਾਡਾ ਮਨਰੇਗਾ ਦੀ ਮੰਗ ਰਹੇ, ਨਾ ਇਹ ਲੱਕੜਾਂ ਵਾਸਤੇ ਤਰਸਣ, ਨਾ ਇਹ ਪੱਠਿਆਂ ਵਾਸਤੇ ਤਰਸਣ। ਕਰੋ ਇਹ ਪੂਰੀ, ਦੇ ਦਿਓ ਇਹਨਾਂ ਨੂੰ ਜ਼ਮੀਨਾਂ। ਇਸ ਮੰਗ ਵਾਸਤੇ ਆ ਖੇਤੀ ਨੀਤੀ ਦੇ ਵਿੱਚ ਮੰਗ ਅਸੀਂ ਪਵਾਉਣ ਵਾਸਤੇ ਪ੍ਰਪੋਜ਼ਲ ਭੇਜੀ। ਇਸ ਕਰਕੇ ਗੱਲਾਂ ਬਹੁਤ ਲੰਮੀਆਂ ਨੇ, ਵੱਡੀਆਂ ਨੇ, ਇੱਥੇ ਮੁੱਕਣ ਵਾਲੀਆਂ ਨਹੀਂ, ਪਰ ਰਾਹ ਤੁਰ ਪਿਆ ਉੱਧਰ। ਪੂਰੀ ਪੰਜਾਬ ਦੇ ਵਿੱਚ ਜਿੰਨੀਆਂ ਸੰਸਥਾਵਾਂ ਨੇ, ਜਿੰਨੇ ਮੁਲਾਜ਼ਮ ਨੇ, ਜਿੰਨੇ ਵਿਦਿਆਰਥੀ ਨੇ, ਜਿੰਨੇ ਸਨਅਤੀ ਕਾਮੇ ਨੇ, ਇਹ ਸਰਕਾਰ ਦੀ ਪਾਲਿਸੀ ਤੋਂ ਕੋਈ ਖੁਸ਼ ਨਹੀਂ ਹੈ। ਇਸ ਕਰਕੇ ਤੁਹਾਨੂੰ ਤੁਹਾਡੇ ਬਾਰੇ ਇਹਨਾਂ ਨੂੰ ਪਤਾ ਹੈ ਕਿ ਮਜ਼ਦੂਰਾਂ ਦੇ ਧਰਨੇ ਲੰਮਾ ਚਿਰ ਨਹੀਂ ਚੱਲਦੇ ਹੁੰਦੇ, ਦਮ ਦੇਖਦੇ। ਫਿਰ ਕਿਤੇ ਇਹ ਨਾ ਹੋਵੇ ਵੀ ਤੁਹਾਡੇ ਵਾਲੇ ਕੱਪੜੇ ਪਾ ਕੇ ਸਾਨੂੰ ਮਜ਼ਦੂਰ ਬਣ ਕੇ ਧਰਨਾ ਲਗਾਤਾਰ ਚਲਾਉਣਾ ਪਵੇ। ਆਹ ਤਾਂ
ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਫੁੱਟ ਪਾਉ ਟੋਲੇ ਮੁਰਦਾਬਾਦ, ਮੁਰਦਾਬਾਦ।
ਕਾਮਯਾਬ ਹੋ ਜਾਣਗੇ ਇਹ ਬਈ। ਦੋ ਸੰਸਕਾਰ ਇਹਨਾਂ ਨੇ ਕਰਵਾਤੇ, ਤੀਜੇ ਦੀ ਅੱਜ ਕੋਸ਼ਿਸ਼ ਕੀਤੀ, ਇਹ ਕਰਵਾ ਦੇਣ ਸੰਸਕਾਰ, ਕਿਉਂਕਿ ਜਿਹੜੀ ਡੈੱਡ ਬੋਡੀ ਸਾਹਮਣੇ ਹੈ ਉਹ ਪਰਿਵਾਰ ਨੂੰ ਬਹੁਤ ਦਿੱਕਤਾਂ ਆਉਂਦੀਆਂ ਨੇ। ਉਹ ਕੁੜੀ ਜਿਹੜਾ ਮਰਿਆ ਹੁੰਦਾ ਬੰਦਾ, ਉਹਦੀਆਂ ਭੈਣਾਂ, ਉਹਦੇ ਸਹੁਰੇ, ਉਹਦੇ ਨਾਨਕੇ, ਉਹਦੇ ਮਾਮੇ ਐ ਫੜ ਫੜ ਲਿਆਉਂਦੇ ਨੇ ਪੁਲਿਸ ਵਾਲੇ, ਫੜ ਫੜ ਵੀ ਯਾਰ ਤੂੰ ਮਨਾ।
ਆਹ ਦਾਬਾਂ ਤੁਹਾਡੇ ਤੇ ਪੈ ਰਹੀਆਂ ਹੋਣਗੀਆਂ, ਅੰਦਰੋਂ ਅੰਦਰੀ ਵੀ ਕਹਿ ਦਿੱਤਾ ਹੋਊਗਾ ਵੀ ਚਾਰ ਲੱਖ ਤੈਨੂੰ ਦੇਵਾਂਗੇ, ਤੂੰ ਦੱਸੀ ਨਾ ਕਿਸੇ ਨੂੰ, ਆਹ ਦੋ ਹੋਰ ਫੜ ਕਰ ਲੈ ਸਮਝੌਤਾ। ਆਪਣੀਆਂ ਕਮਜ਼ੋਰੀਆਂ ਨੇ, ਆਪਾਂ ਕਮਜ਼ੋਰ ਹਾਂ, ਇਹਨਾਂ ਨੂੰ ਸਾਡੀਆਂ ਕਮਜ਼ੋਰੀਆਂ ਦਾ ਪਤਾ, ਪਰ ਇਹਨਾਂ ਨੂੰ ਸਾਡੀ ਤਕੜਾਈ ਦਾ ਨਹੀਂ। ਸਾਡੀ ਤਕੜਾਈ ਇਸ ਗੱਲ 'ਤੇ ਹੈ ਕਿ ਸਾਡੇ ਬੰਦੇ ਮਾਰੇ ਟਰੱਕ ਨੇ ਤੇ ਅਸੀਂ ਸਰਕਾਰ ਦਾ ਨੱਕ ਬੰਦ ਕੀਤਾ। ਜਾਣਾ ਸੀ ਅਰੋੜਾ ਸਾਹਿਬ ਨੇ ਉਹਨਾਂ ਦੇ ਘਰਾਂ 'ਚ ਬੈਠਣ ਨੂੰ ਨਹੀਂ ਸੀ ਜਾਣਾ, ਜਿਹੜਾ ਹੁਣ ਜਾ ਕੇ ਮੱਝਾਂ ਦੇ ਕੋਲ ਫਿਰਦਾ ਗੇੜੇ ਮਾਰਦਾ। ਅਰੋੜਾ ਸਾਹਿਬ ਇਹ ਠੀਕ ਨਹੀਂ, ਮਸਲੇ ਦਾ ਹੱਲ ਕਰੋ। ਦੋ ਕੁ ਸਾਲ ਰਹਿ ਗਏ ਤੁਹਾਡੇ, ਫਿਰ ਫਿਰ ਆਉਣਾ ਤੁਸੀਂ ਲੋਕਾਂ ਕੋਲ, ਫਿਰ ਮੰਗਣੀਆਂ ਨੇ ਵੋਟਾਂ। ਤੁਹਾਡੀਆਂ ਪਿਛਲੀਆਂ ਪੀੜ੍ਹੀਆਂ ਦੇਖ ਲਓ, ਇੱਕ ਮੰਤਰੀ ਜਾਂਦਾ ਹੈ ਜਹਾਜ਼ ਤੋਂ ਪੈਰ ਲਾਉਂਦੇ ਹੀ ਨਹੀਂ, ਪ੍ਰਧਾਨ ਮੰਤਰੀ ਬਣ ਗਿਆ, ਮੁੱਖ ਮੰਤਰੀ ਬਣ ਗਿਆ, ਉਹਦੇ ਮਗਰ ਗੱਡੀਆਂ ਦੇ ਬਾਹਲੇ ਕਾਫਲੇ ਹੁੰਦੇ ਨੇ, ਭਰਿੰਡਾਂ ਲੜਦੀਆਂ ਨੇ ਮੁੱਖ ਮੰਤਰੀ ਦੇ। ਹੁਣ ਤੇਰੇ ਭਰਿੰਡਾਂ ਲੜਦੀਆਂ ਨੇ, ਤੇਰੇ ਮਗਰ ਏਡੇ ਕਾਫਲੇ ਹੁੰਦੇ ਨੇ। ਤੂੰ ਤਾਂ ਛੱਡ, ਤੇਰੀ ਵਹੁਟੀ ਜਾਵੇ ਉਹਦੇ ਮਗਰ ਵੀ ਓਡੇ ਕਾਫਲੇ, ਤੇਰੀ ਮਾਂ ਤੁਰਦੀ ਉਹਦੇ ਮਗਰ ਵੀ ਓਡੇ ਕਾਫਲੇ, ਤੇਰੀ ਭੈਣ ਜਾਵੇ ਉਹਦੇ ਮਗਰ ਵੀ ਓਡੇ ਕਾਫਲੇ, ਸਾਰਾ ਟੱਬਰ ਹੀ ਮੁੱਖ ਮੰਤਰੀ ਬਣ ਗਿਆ। ਇਸ ਕਰਕੇ ਵੱਡੀ ਲੜਾਈ ਹੈ, ਵੱਡੀ ਲੜਾਈ ਨੂੰ ਸਮਝੋ। ਹੈਗੇ ਆਪਣੇ ਬਖਰੇ ਨੇ, ਉਹ ਰਹਿਣਗੇ, ਇਹ ਛੋਟੇ ਨੇ, ਸਾਂਝ ਵੱਡੀ ਹੈ। ਨਾ ਮਜ਼ਦੂਰ ਇਕੱਲੇ ਜਿੱਤ ਸਕਦੇ ਨੇ, ਨਾ ਕਿਸਾਨ ਇਕੱਲੇ ਜਿੱਤ ਸਕਦੇ। ਇਹ ਸਾਂਝਾਂ ਪਾਉਣ ਸਿੱਖੋ। ਦੁਸ਼ਮਣ ਸਾਂਝਾ ਹੈ, ਦੁਸ਼ਮਣ ਡਾਢਾ ਹੈ, ਟੱਕਰ ਦੇਣੇ ਚ ਹੀ ਹੈ, ਪਰ ਓਨਾ ਚਿਰ ਤੱਕ ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ। ਜਿੱਦੇ ਆਪਾਂ ਇਕੱਠੇ ਹੋ ਗਏ ਚੀਕਾਂ ਕਢਾ ਦਿਆਂਗੇ, ਚੀਕਾਂ, ਇੱਕ ਇੱਕ ਗਣ ਕੇ ਬਦਲੇ ਲੈ ਲਾਂਗੇ। ਇਸ ਆਸ ਨਾਲ ਆਪਦੇ ਸੰਘਰਸ਼ਾਂ ਦੇ ਵਿੱਚ ਜਦੋਂ ਕਦੇ ਬਹਿੰਦੇ, ਜਿੱਤ ਜ਼ਰੂਰੀ ਨਹੀਂ ਹੁੰਦੀ, ਜੇ ਹਾਰ ਵੀ ਹੋ ਜਾਂਦੀ ਹੈ ਤਾਂ ਹਾਰ ਵੀ ਇਹੀ ਜਿਹੀ ਹੋਣੀ ਚਾਹੀਦੀ ਹੈ ਜਿਹੜੀ ਜਿੱਤ ਤੋਂ ਵੀ ਤਾਂਹ ਦੀ ਹੋਵੇ। ਆਹ ਤਾਂ ਸਾਡੀਆਂ ਗੱਲਾਂ ਹੀ ਕੁਛ, ਵੱਡੀਆਂ ਗੱਲਾਂ ਨੂੰ ਹੱਥ ਪਾਉਣ ਦੀ ਤਿਆਰੀ ਹੈ। ਸ਼ਾਇਦ ਜਿਹੜਾ ਉਹ ਟਰੱਕ ਦਾ ਡਰਾਈਵਰ ਸੀ, ਸਾਨੂੰ ਨਹੀਂ ਪਤਾ ਵੀ ਉਹ ਕਿਸਾਨਾਂ ਚੋਂ ਹੈ ਕਿ ਮਜ਼ਦੂਰਾਂ ਚੋਂ ਹੈ, ਪਤਾ ਨਹੀਂ ਕੌਣ ਹੈ ਕੀ ਹੈ, ਵੱਧ ਜਾਣਕਾਰੀ ਤੁਹਾਨੂੰ ਹੋਣੀ।
ਉਹ ਤੇ ਕੀ ਕਾਰਵਾਈ ਕਰਨੀ ਹੈ ਤੁਸੀਂ ਦੇਖੋ। ਬੰਦੇ ਮਰੇ ਤੇ ਮਜ਼ਦੂਰਾਂ ਦੇ ਪਰਿਵਾਰਾਂ ਨੂੰ ਜਿਹੜੀਆਂ ਇਹ ਥੋੜੀਆਂ ਮੰਗਾਂ ਨੇ, ਇਹਦੇ ਜੇ ਲੰਮਾ ਚਲਾਉਣਾ ਸਿਆਸੀ ਘਾਟਾ ਤੁਹਾਨੂੰ ਪੈਣਾ, ਸਾਡੀ ਤਾਂ ਸਰਗਰਮੀ ਤੇਜ਼ ਹੋਣੀ ਹੈ। ਅਜੇ ਤਾਂ ਮੈਨੂੰ ਲੱਗਦਾ ਹੈ ਅਸੀਂ ਆ ਬਲਾਕ ਹੀ ਇੱਧਰ ਸਾਡੇ ਹਾਜ਼ਰੀ ਭਰੀ ਆ ਬਲਾਕਾਂ ਨੇ, ਕਿਤੇ ਐ ਨਾ ਹੋਵੇ ਕਿ ਸਾਰੇ ਪੰਜਾਬ ਦੀਆਂ ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਨੂੰ ਇੱਥੇ ਆਉਣਾ ਪਏ। ਅਰੋੜਾ ਸਾਹਿਬ, ਤੁਹਾਡੀ ਸੜਕ ਨੇ ਫਿਰ ਝੱਲਣਾ ਨਹੀਂ ਇਹ ਇਕੱਠ। ਕਹਿ ਦਿਓ ਤੁਹਾਡੇ ਮੁੱਖ ਮੰਤਰੀ ਨੂੰ ਜੇ ਮਸਲੇ ਨੂੰ ਗੰਭੀਰਤਾ ਨਾਲ ਲਵੇ ਤੇ ਇਹਦਾ ਫੌਰੀ ਹੱਲ ਕੱਢੇ। ਇਹ ਮੱਝਾਂ ਦੇ ਸੌਦੇ ਨਹੀਂ, ਐਨੇ ਲੈ ਲੈ, ਐਨੇ ਲੈ ਲੈ। ਸਿੱਧੇ ਹੋ ਕੇ ਇਹਨਾਂ ਨੂੰ ਚੈੱਕ ਦਿਓ, ਇਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਦਿਓ, ਇਹਨਾਂ ਦਾ ਕਰਜ਼ਾ ਖਤਮ ਕਰੋ ਤੇ ਅੱਗੇ ਵਾਸਤੇ ਗਰੰਟੀ ਕਰੋ ਕਿ ਡਿਊਟੀ ਟਾਈਮ ਤੇ ਕਿਸੇ ਮਨਰੇਗਾ ਵਾਲੇ ਦੀ ਜੇ ਮੌਤ ਹੁੰਦੀ ਹੈ, ਉਹਦੇ ਵਾਸਤੇ ਬਕਾਇਦਾ ਜਿਵੇਂ ਬਿਜਲੀ ਕਾਮਿਆਂ ਦੀ ਪਾਲਿਸੀ ਬਣਾਈ ਹੈ, ਮਨਰੇਗਾ ਵਾਲੇ ਸਾਥੀਆਂ ਨੂੰ ਵੀ ਇਹਦੇ ਵਿੱਚ ਜੋੜੋ। ਇਹ ਪਾਲਿਸੀ ਉਹਨਾਂ ਤੇ ਵੀ ਲਾਗੂ ਹੋਵੇ, ਕਿਉਂਕਿ ਉਹ ਵੀ ਸਰਕਾਰੀ ਮੁਲਾਜ਼ਮ ਨੇ ਤੇ ਸਰਕਾਰੀ ਡਿਊਟੀ ਤੇ ਨੇ ਤੇ ਤੁਹਾਡੀ ਨਿਗਰਾਨੀ 'ਚ ਨੇ। ਐਸ ਮੰਗ ਤੇ ਆਪਾਂ ਜ਼ੋਰ ਦੇਣਾ। ਬਾਕੀ ਤੁਸੀਂ ਚੰਗਾ ਐ ਸੰਘਰਸ਼ ਦੇ ਵਿੱਚ ਮੈਂ ਦੇਖਦਾ ਰਿਹਾ ਵੀਡੀਓ, ਮਜ਼ਦੂਰਾਂ ਜਿਹੜੀਆਂ ਭੈਣਾਂ ਨੇ ਸਾਡੀਆਂ, ਉਹਨਾਂ ਦਾ ਬਹੁਤ ਵਧੀਆ ਯੋਗਦਾਨ ਹੈ। ਇਹ ਲੜਾਈ ਜਿਹੜੀ ਹੈ ਭੈਣਾਂ ਤੋਂ ਬਗੈਰ ਜਿੱਤੀ ਨਹੀਂ ਜਾਂਦੀ। ਤੁਸੀਂ ਜਿੰਨੀਆਂ ਸਿਦਕੀ, ਜਦੋਂ ਤੁਹਾਡੇ ਸਮਝ ਪੈ ਜਾਂਦੀ ਹੈ ਨਾ ਗੱਲ, ਤੁਸੀਂ ਇਕੱਲੀਆਂ ਵੀ ਇਸ ਸੰਘਰਸ਼ ਨੂੰ ਜਿੱਥੇ ਤੱਕ ਮਰਜ਼ੀ ਲੈ ਜਾ ਸਕਦੇ ਹੋ। ਇਸ ਗੱਲ ਦੀ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਦਮ ਰੱਖ ਕੇ ਪੰਜਵੇਂ ਦਿਨ ਤੱਕ ਲੜਾਈ ਨੂੰ ਲੈ ਕੇ ਆਏ ਹੋ। ਅੱਗੇ ਲੰਮੀ ਚੱਲ ਸਕਦੀ ਹੈ, ਆਪਣਾ ਨੁਕਸਾਨ ਤਾਂ ਜਿਹੜਾ ਹੋਣਾ ਸੀ ਹੋ ਗਿਆ। ਇਹ ਤੋਂ ਬਾਅਦ ਤਾਂ ਹੁਣ ਇਹਨਾਂ ਦਾ ਨੁਕਸਾਨ ਹੋਣ ਵਾਲਾ ਹੈ। ਇਹਨਾਂ ਨੇ ਆਪਣਾ ਨੁਕਸਾਨ ਕਰਾਉਣਾ ਕਿ ਬਚਾਉਣਾ, ਇਹ ਝੋਲੀ ਇਹਨਾਂ ਦੀ ਵਿਹੜੇ 'ਚ।